ਧੰਨ ਹੈ ਇਹ ਵੀਰ ਤੇ ਧੰਨ ਹੈ ਇਹਨਾਂ ਨੂੰ ਜੰਮਣ ਵਾਲੀਆਂ ਸਾਡੀਆਂ ਉਹ ਮਾਵਾਂ, ਜਿਨ੍ਹਾਂ ਨੇ ਇਹਨਾਂ ਨੂੰ ਜਨਮ ਦਿੱਤਾ। ਅਸੀਂ ਪਿਛਲੇ ਕੁਝ ਦਿਨਾਂ ਤੋਂ ਇੱਥੇ ਲੰਗਰਾਂ ਦੀ ਸੇਵਾ ਕਰ ਰਹੇ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ। ਅੱਜ ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਕਰਿਓ ਅੱਗੇ, ਤੇ ਕਮੈਂਟਾਂ 'ਚ ਵਾਹਿਗੁਰੂ ਲਿਖਣਾ ਨਾ ਭੁੱਲ ਜਾਇਓ। ਅੱਜ ਗੱਲ ਪੰਜਾਬ ਦੀ ਹੈ, ਅੱਜ ਗੱਲ ਜੂਝਦੇ ਪੰਜਾਬ ਦੀ ਹੈ, ਅੱਜ ਗੱਲ ਇਹਨਾਂ ਦੇ ਜਿਗਰੇ ਦੀ ਹੈ, ਅੱਜ ਗੱਲ ਇਹਨਾਂ ਦੇ ਹੌਸਲੇ ਦੀ ਹੈ। ਇੰਨਾ ਕੁ ਜ਼ਿਆਦਾ ਕੁਝ ਦੇਖਿਆ ਮੈਂ, ਜੋ ਇਹ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਅੱਜ ਅਠਾਰਾਂ ਸੌ ਈਸਵੀ ਤੋਂ ਲੈ ਕੇ ਤੇ ਅਠਾਰਾਂ ਸੌ ਸੰਤਾਲੀ ਤੱਕ ਵਾਲਾ ਪੰਜਾਬ ਦਿਖਿਆ। ਮੈਨੂੰ ਦਿਖਿਆ ਵੀ ਉਹ ਨੌਜਵਾਨ ਜਿਹੜੇ ਉਦੋਂ ਜੰਗਾਂ ਯੁੱਧਾਂ 'ਚ ਘੋੜਿਆਂ ਤੇ ਬੈਠ ਕੇ ਜਾਂਦੇ ਹੁੰਦੇ ਸੀ, ਅੱਜ ਮੈਨੂੰ ਉਹ ਨੌਜਵਾਨ ਟਰੈਕਟਰਾਂ ਤੇ ਦਿਸੇ। ਮੈਨੂੰ ਦਿਖਿਆ ਵੀ ਜਿਵੇਂ ਅਬਦਾਲੀ ਨੂੰ ਠੱਲ ਪਾਉਣ ਲਈ ਪੰਜਾਬ ਇਕੱਠਾ ਹੋ ਕੇ ਤੁਰਦਾ ਸੀ, ਅੱਜ ਦਰਿਆਵਾਂ ਨੂੰ ਬੰਨ ਲਾਉਣ ਇਕੱਠਾ ਹੋ ਕੇ ਤੁਰਿਆ। ਅੱਜ ਇਹ ਨੌਜਵਾਨ ਜਿਹੜੇ ਟਰੈਕਟਰਾਂ ਤੇ ਬੈਠੇ ਆ, ਧੰਨ ਹੈ ਉਹ ਇਹਨਾਂ ਦਾ ਜਿਗਰਾ ਤੇ ਧੰਨ ਹੈ ਸਾਡੇ ਬਜ਼ੁਰਗਾਂ ਦਾ ਜਿਗਰਾ, ਜਿਹੜੇ ਮੁੰਡੇ ਨੌਜਵਾਨ ਗੱਭਰੂਆਂ ਨੂੰ ਇਹ ਕਹਿੰਦੇ ਆ ਵੀ ਪੁੱਤਰੋ, ਤੁਸੀਂ ਪਿੱਛੇ ਹੋ ਜਾਓ, ਤੁਸੀਂ ਨੌਜਵਾਨ ਹੋ, ਸਾਨੂੰ ਕੁਝ ਹੋ ਜੂ ਤਾਂ ਕੋਈ ਚੱਕਰ ਨਹੀਂ। ਧੰਨ ਜਿਗਰੇ ਦੇਖੇ ਮੈਂ, ਧੰਨ ਉਹ ਬਾਪੂ ਦੇਖੇ ਜਿਹੜੇ ਨੌਜਵਾਨਾਂ ਨੂੰ ਫੜ ਫੜ ਪਿੱਛੇ ਕਰਦੇ ਦੇਖੇ ਮੈਂ। ਇੱਕ ਮੇਰੇ ਗੱਲ ਯਾਦ ਆਈ, ਜਦੋਂ ਮਹਾਰਾਜਾ ਰਣਜੀਤ ਸਿੰਘ ਕਿਲਾ ਜਿੱਤਣ ਵਾਸਤੇ ਗਿਆ ਸੀ ਤੇ ਉੱਥੇ ਤੋਪ ਦਾ ਪੈ- ਟਾਇਰ ਟੁੱਟ ਜਾਂਦਾ ਹੈ ਤੇ ਉੱਥੇ ਇੱਕ ਦੂਜੇ ਨੂੰ ਪਿੱਛੇ ਕਰਦੇ ਸੀ, ਤੂੰ ਪਿੱਛੇ ਹੋ, ਤੇਰੀ ਲੋੜ ਹੈ, ਮੈਨੂੰ ਮੋਢਾ ਲਾਉਣ ਦੇ ਤੋਪ ਦੇ ਹਿੱਸੇ ਨਾਲ। ਅੱਜ ਮੈਨੂੰ ਉਹ ਦਿੱਖ ਦਿਸੀ ਇੱਥੋਂ। ਹਰ ਕੋਈ ਕਹਿੰਦਾ ਸੀ ਤੂੰ ਪਿੱਛੇ ਹੋ ਯਾਰ, ਮੈਂ ਅੱਗੇ ਹੁੰਨਾ। ਮੈਨੂੰ ਸਮਝ ਨਹੀਂ ਆ ਰਹੀ ਸੀ ਇੱਥੇ ਵੀ ਇਹਨਾਂ ਨੂੰ ਕੌਣ ਕਮਾਂਡ ਕਰ ਰਿਹਾ, ਇਹਨਾਂ ਨੂੰ ਕੌਣ ਹੌਸਲਾ ਦੇ ਰਿਹਾ, ਇਹਨਾਂ ਨੂੰ ਕੌਣ ਅੱਗੇ ਵਧਣ ਲਈ ਪ੍ਰੇਰਿਤ ਕਰ ਰਿਹਾ। ਕਦੇ ਕਦੇ ਤਾਂ ਮੈਨੂੰ ਐਂ ਲੱਗਦਾ ਸੀ ਵੀ ਖੁਦ ਵਾਹਿਗੁਰੂ ਇਹਨਾਂ ਦੇ ਵਿੱਚ ਵਸਿਆ ਹੋਇਆ, ਖੁਦ ਪਰਮਾਤਮਾ ਇਹਨਾਂ ਦੇ ਵਿੱਚ ਵਸਿਆ ਹੋਇਆ। ਅੱਜ ਪੰਜਾਬ ਤੇ ਭੀੜ ਪਈ ਹੈ, ਪੰਜਾਬ ਦੇ ਨਾਲ ਸਾਡਾ ਛੋਟਾ ਪ- ਅ, ਭਾਈ ਹਰਿਆਣਾ ਵੀ ਦਿਖਿਆ ਮੈਨੂੰ, ਹਰਿਆਣੇ ਵਾਲੇ ਵੀਰ ਵੀ ਦਿਖੇ। ਜਦੋਂ ਮੈਂ ਦੇਖਦਾ ਸੀ ਚਾਰ ਚੁਫੇਰੇ ਤਾਂ ਮੈਨੂੰ ਉਹ ਨਜ਼ਰ ਆਉਂਦੇ ਸੀ ਵੀ ਜਿਵੇਂ ਸਾਡੇ ਨੌਜਵਾਨ ਗੱਭਰੂ ਸ਼ੇਰਾਂ ਵਰਗੇ। ਯਾਰ, ਕਦੇ ਕਦੇ ਮੈਨੂੰ ਐਂ ਲੱਗਦਾ ਸੀ ਵੀ ਇਹਨਾਂ ਨੂੰ ਇੰਨਾ ਹੌਸਲਾ ਕਿਹਨੇ ਦਿੱਤਾ ਹੈ?
ਇਹਨਾਂ 'ਚ ਐਡਾ ਜਿਗਰਾ ਤੁੰਨ ਤੁੰਨ ਕੇ ਕਿਹਨੇ ਭਰਿਆ? ਕੱਲਾ ਕੱਲਾ ਜਣਾ ਯਾਰ ਮਦਦ ਕਰਨ ਵਾਸਤੇ ਅੱਗੇ ਵਧ ਰਿਹਾ ਸੀ ਤੇ ਹਰ ਇੱਕ ਨੂੰ ਹੌਸਲਾ ਦੇ ਰਿਹਾ ਸੀ ਵੀ ਵਾਹਿਗੁਰੂ ਕਰੂਗਾ, ਕੋਈ ਚੱਕਰ ਨਹੀਂ, ਆਜੋ ਇੱਕ ਦੂਜੇ ਦਾ ਸਾਥ ਦੇਈਏ। ਮੈਨੂੰ ਐਂ ਲੱਗਿਆ ਵੀ ਯਾਰ ਇਹ ਪੰਜਾਬ ਉਹ ਤਾਂ ਨਹੀਂ ਜਿਹੜਾ ਨਸ਼ਿਆਂ ਨੇ ਖਾਧਾ ਹੋਇਆ, ਉਹ ਤਾਂ ਨੌਜਵਾਨ ਹੀ ਨਹੀਂ ਦਿਖਦਾ ਇੱਥੇ ਜਿਹੜਾ ਨਸ਼ਿਆਂ ਨੇ ਖਾਧਾ ਹੋਇਆ। ਕਦੇ ਕਦੇ ਸਾਡੇ ਪੰਜਾਬ ਨੂੰ ਇਹ ਕਹਿ ਕੇ ਭੰਡਿਆ ਜਾਂਦਾ ਵੀ ਇੱਥੋਂ ਦੇ ਨੌਜਵਾਨ ਨਸ਼ਿਆਂ ਨੇ ਖਾ ਲਏ, ਪਰ ਸਾਡੇ ਨੌਜਵਾਨ ਘੋੜਿਆਂ ਵਾਂਗੂ ਟਰੈਕਟਰ ਸ਼ਿੰਗਾਰਦੇ ਦਿਸੇ ਮੈਨੂੰ। ਇੱਥੇ ਦੋ ਨਿਸ਼ਾਨ ਸਾਹਿਬ ਦਿਸੇ ਮੈਨੂੰ, ਇੱਕ ਸ਼ਾਂਤੀ ਦਾ ਪ੍ਰਤੀਕ ਤੇ ਦੂਜਾ ਸ਼ਕਤੀ ਦਾ ਪ੍ਰਤੀਕ। ਪਾਣੀ ਦੇ ਵਿੱਚ ਘੋੜਿਆਂ ਵਰਗੇ ਟਰੈਕਟਰ ਸ਼ਿੰਗਾਰੇ ਹੋਏ, ਪੁੱਤਾਂ ਵਾਂਗੂ ਸ਼ਿੰਗਾਰੇ ਹੋਏ ਟਰੈਕਟਰ ਤਾਰੇ ਇਹਨਾਂ ਨੇ, ਤੇ ਇਹਨਾਂ ਨੇ ਆਪਣੇ ਆਪ ਨੂੰ ਐਂ ਮਹਿਸੂਸ ਕਰਾਇਆ ਵੀ ਅਸੀਂ ਉਹ ਗੁਰੂ ਦੇ ਸਿੰਘ ਹਾਂ ਜਿਹੜੇ ਕਦੇ ਕਿਸੇ ਤੋਂ ਪਿੱਛੇ ਨਹੀਂ ਹਟੇ ਤੇ ਕਦੇ ਕਿਸੇ ਤੋਂ ਭੀਖ ਨਹੀਂ ਮੰਗੀ। ਅੱਜ ਸਾਡੇ ਭਰਾਵਾਂ ਤੇ ਵਕਤ ਪਿਆ ਤਾਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਕਿਸੇ ਨੇ ਟਰੈਕਟਰ ਟਰਾਲੀਆਂ ਮਿੱਟੀ ਦੀਆਂ ਲਿਆਂਦੀਆਂ ਤੇ ਕਿਸੇ ਨੇ ਖਾਲ ਫੀਡ ਲਿਆਂਦੀ ਤੇ ਕਿਸੇ ਨੇ ਰਾਸ਼ਨ ਲਿਆਂਦਾ। ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਇਹ ਕੀ ਕੁਝ ਹੋ ਰਿਹਾ। ਮੈਂ ਚਾਰ ਚੁਫੇਰੇ ਇੱਕੋ ਗੱਲ ਦੇਖ ਰਿਹਾ ਸੀ ਵੀ ਯਾਰ ਆਪਣੇ ਆਪ ਹੀ ਨੌਜਵਾਨ ਇੰਨਾ ਕੁ ਜ਼ਿਆਦਾ ਜਿਗਰਾ ਲੈ ਕੇ ਪਾਣੀ ਵੱਲ ਵਧ ਰਹੇ ਆ ਵੀ ਜਿਵੇਂ ਐਂ ਕਹਿੰਦੇ ਹੋਣ ਵੀ ਸਾਨੂੰ ਮੌਤ ਆਜੂ ਕੋਈ ਚੱਕਰ ਨਹੀਂ, ਪਰ ਅਸੀਂ ਇਹ ਪਾਣੀ ਨੂੰ ਠੱਲ ਪਾਉਣੀ ਹੈ। ਕਦੇ ਕਦੇ ਮੈਨੂੰ ਐਂ ਲੱਗੇ ਵੀ ਯਾਰ ਇਹ ਉਹ ਨੌਜਵਾਨ ਤਾਂ ਨਹੀਂ ਜਿਹੜੇ ਨਸ਼ਿਆਂ ਨੇ ਖਾਧੇ ਆ, ਇਹਨਾਂ 'ਚ ਤਾਂ ਮੈਨੂੰ ਕੋਈ ਦਿਖਿਆ ਹੀ ਨਹੀਂ ਉਹ। ਇਹ ਤਾਂ ਉਹ ਨੌਜਵਾਨ ਹੈ ਯਾਰ ਜਿਹੜੇ ਕਦੇ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਘੋੜਿਆਂ ਤੇ ਕਾਠੀਆਂ ਪਾ ਕੇ ਹਰ ਵਕਤ ਜੰਗਾਂ ਯੁੱਧਾਂ 'ਚ ਜਾਣ ਨੂੰ ਤਿਆਰ ਰਹਿੰਦੇ ਸੀ। ਪੁੱਤਾਂ ਵਾਂਗੂ ਸ਼ਿੰਗਾਰੇ ਟਰੈਕਟਰ, ਜਿਹੜੇ ਉਦੋਂ ਘੋੜੇ ਹੁੰਦੇ ਸੀ ਉਹਨਾਂ ਦੀ ਥਾਂ ਤੇ ਅੱਜ ਇਹਨਾਂ ਕੋਲੇ ਟਰੈਕਟਰ ਹੈ। ਮੈਨੂੰ ਬੜਾ ਬੜਾ ਗਰਵ ਮਹਿਸੂਸ ਹੋਇਆ ਵੀ ਮੈਂ ਇਸ ਧਰਤੀ ਦਾ ਬਾਸ਼ਿੰਦਾ, ਇਸ ਪੰਜਾਬ ਦੀ ਮਿੱਟੀ ਤੇ ਜਨਮ ਲਿਆ ਮੈਂ, ਇਸ ਧਰਤੀ ਤੇ ਜਨਮ ਲੈ ਕੇ ਮੇਰਾ ਜੀਵਨ ਸਫਲ ਹੋ ਗਿਆ। ਤੁਸੀਂ ਦੱਸਿਓ ਵੀ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗਦੀ ਹੈ। ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਵੀਡੀਓ ਅਸੀਂ ਜਿਹੜੀ ਬਣਾਉਂਦੇ ਆ ਸਾਡਾ ਮਕਸਦ ਇਹੀ ਆ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਪ੍ਰੇਰਿਤ ਕਰੀਏ, ਅੱਗੇ ਵੱਧ ਕੇ ਹਿੱਸਾ ਲੈਣ ਲਈ ਪ੍ਰੇਰਿਤ ਕਰੀਏ। ਮੈਨੂੰ ਪੰਜਾਬ ਦੇ ਉਹ ਨੌਜਵਾਨ ਦਿਖੇ ਜਿਹੜੇ ਮੈਂ ਕਦੇ ਐਂ ਨਹੀਂ ਦੇਖੇ ਸੀ, ਵੀ ਕਦੇ ਵੀ ਨਹੀਂ ਦੇਖੇ ਸੀ ਵੀ ਇਹ ਅੱਗੇ ਵੱਧ ਚੜ੍ਹ ਕੇ ਆਉਣਗੇ ਯਾਰ। ਬਹੁਤ ਕੁਝ ਦੇਖਿਆ ਬਾਈ ਮੈਂ ਅੱਜ ਦੀ ਵੀਡੀਓ ਦੇ ਵਿੱਚ, ਤੁਹਾਨੂੰ ਦੱਸ ਨਹੀਂ ਸਕਦਾ ਵੀ ਕੀ ਕੀ ਕੁਝ ਦੇਖਿਆ ਇੱਥੇ। ਸਾਡੀ ਟੀਮ ਪਿਛਲੇ ਜਿੱਦਾਂ ਦੇ ਹੜ੍ਹ ਆਏ ਉਦੋਂ ਤੋਂ ਹੜ੍ਹ ਪ੍ਰਭਾਵਿਤ ਏਰੀਏ ਵਿੱਚ ਮਦਦ ਕਰ ਰਹੀ ਹੈ। ਪੂਰੀ ਵੀਡੀਓ।